ਜਿਹੜਾ ਚਕੂਟਾ ਏ, ਇਹਦਾ ਕੀ ਭਾਵ ਏ ਤੇ ਇਹਦਾ ਲਾਸਟ ਰਿਜ਼ਲਟ ਕੀ ਆਏਗਾ? ਚਕੂਟੇ ਦਾ ਗਰੀਬ ਨਵਾਜ਼ ਜੀ ਸਿੱਧਾ ਨਿਰਣਾ ਤੇ ਇਹ ਕੀਤਾ ਸੀ, ਚਾਰੇ ਕੁੰਟਾਂ, ਚਾਰੇ ਕੁੰਟਾਂ, ਕਿਉਂਕਿ ਬਿਲਕੁਲ ਬਰਾਬਰ ਮਹਾਰਾਜ ਜੀ ਚਕੂਟੇ ਨੂੰ ਜਿੰਨਾ ਇਹਦਾ ਬਰ ਤੇ ਜਿੰਨਾ ਇਹਦਾ ਹੈਗਾ, ਉਹ ਦੱਸਿਆ ਕਿ ਇੰਨਾ ਹੀ ਰੱਖਣਾ। ਮੀਟਰ ਏ ਤੇ ਮੀਟਰ ਦੂਸਰੇ ਪਾਸੇ ਰੱਖਣਾ। ਇਹਦੇ ਬਾਰੇ ਜੋ ਮੇਰੇ ਸਾਹਮਣੇ ਬਚਨ ਹੋਏ, ਮੈਂ ਉਹ ਹੀ ਤੁਹਾਨੂੰ ਦੱਸਾਂਗਾ। ਆਪ ਸਭ ਕੁਝ ਸਰੀਰ ਜਾਣਦੇ ਹੋ। ਗੁਰੂ ਕੇ ਲੰਗਰ ਵਿੱਚ ਕੁਝ ਚਿਰ ਸੇਵਾ ਭਾਨ ਸਿੰਘ ਹੋਣਾਂ ਕੀਤੀ, ਉਹ ਅਮੋ ਨੰਗਲ ਦੇ ਸਨ। ਤੇ ਤਕਰੀਬਨ ਹੀ ਉਹ ਵੱਡਾ ਪਰਨਾ ਬੰਨ੍ਹਦੇ ਸਨ, ਜਿਵੇਂ ਅਸੀਂ ਕਮਰ ਕੱਸਾ ਸਮਝਦੇ ਹਾਂ, ਏਡਾ ਵੱਡਾ। ਛੱਤ ਦੀ ਗੱਲ ਏ ਜਾਮਨੂ ਵਾਲੇ ਘਰ ਵਿੱਚ, ਤੇ ਸ਼ਾਮ ਦਾ ਟਾਈਮ ਸੀ ਤੇ ਗਰੀਬ ਨਵਾਜ਼ ਜੀ ਇਹ ਬਚਨ ਸ਼ੁਰੂ ਕੀਤਾ। ਕਹਿਣ ਲੱਗੇ, ਗੁਰੂ ਕੇ ਪਿਆਰਿਓ, ਕਿਉਂਕਿ ਮੇਨ ਉਹ ਅੱਗੇ ਆ ਗਏ ਉਸ ਟਾਈਮ ਤੇ, ਤੇ ਉਹਨਾਂ ਤੋਂ ਹੀ ਬਚਨ ਹੀ ਚੱਲਿਆ ਜ਼ਿਆਦਾ, ਸ਼ੁਰੂਆਤ ਉੱਥੋਂ ਹੋਈ, ਕਿਉਂਕਿ ਉਹਨਾਂ ਦਾ ਦਰਸ਼ਨ ਇਸ ਤਰ੍ਹਾਂ ਸੀ। ਜਦੋਂ ਉਹਨਾਂ ਨਮਸਕਾਰ ਕੀਤੀ ਤੇ ਗਰੀਬ ਨਵਾਜ਼ ਜੀ ਇਹਦੇ ਬਾਰੇ ਬੋਲਣ ਲੱਗੇ, ਕਹਿਣ ਲੱਗੇ, ਗੁਰੂ ਕੇ ਪਿਆਰਿਓ, ਜਿਹੜਾ ਮਹਾਰਾਜ ਜੀ ਕਾ ਹੁਕਮ ਹੈ, ਉਹ ਇਹ ਚਕੂਟੇ ਦਾ ਮੀਟਰ ਤੋਂ ਵੱਧ ਨਹੀਂ ਹੋਣਾ ਚਾਹੀਦਾ, ਚਾਰੇ ਪਾਸੇ ਬਰਾਬਰ ਹੋਣੇ ਚਾਹੀਦੇ ਨੇ। ਤੇ ਜਿਹੜਾ ਵੇਖੋ, ਇਹਦਾ ਵੇਰਵਾ ਵੀ ਕੀਤਾ, ਇਹਦਾ ਕੀ ਫਲ ਏ, ਤੇ ਜਿਹੜਾ ਦੂਸਰਾ ਪਰਨਾ ਬੰਨ੍ਹਦਾ ਹੈ, ਉਹਦਾ ਕੀ ਫਲ ਏ, ਉਹਦਾ ਰਿਜ਼ਲਟ ਕੀ ਏ ਤੇ ਇਹਦਾ ਰਿਜ਼ਲਟ ਕੀ ਏ। ਉਹ ਇਹ ਸੀ, ਹਜ਼ੂਰ ਫਰਮਾਨ ਲੱਗੇ ਕਿ ਗੁਰੂ ਕੇ ਪਿਆਰਿਓ, ਇੱਕ 100 ਸਾਖੀ ਵਿੱਚ ਤੁਕ ਆਉਂਦੀ ਏ, ਈਸਾ ਮਮ ਸੰਗਤ ਪੀਛੇ ਕੇਸ। ਜਿਹੜੇ ਈਸਾ ਮਸੀਹ ਜੀ ਹੋਏ ਨੇ ਜੀ, ਹੁਕਮ ਕੀਤਾ ਕਿ ਇਹ ਜਿਹੜੇ ਨੇ ਨਾ ਕੇਸ, ਜਿਵੇਂ ਈਸਾ ਮਸੀਹ ਜੀ ਦੇ ਪਿਛਾਂ ਨੂੰ ਕੇਸ ਸਨ, ਮੇਰਾ ਜਿਹੜਾ ਅੱਗੇ ਆਉਂਦਾ ਮਮ ਸੰਗਤ, ਕਿ ਮੇਰੀ ਸੰਗਤ, ਮੇਰਾ ਖਾਲਸਾ ਜਿਹੜਾ ਹੈ, ਜਿਹੜਾ ਪ੍ਰਗਟ ਹੋਣਾ ਹੈ, ਉਹਦਾ ਇਹ ਰੂਪ ਹੋਵੇਗਾ।
ਉਹਦੇ ਪਿਛਾਂਹ ਨੂੰ ਕੇਸ ਹੋਣਗੇ ਤੇ ਖੁੱਲ੍ਹੇ ਹੋਣਗੇ। ਹੁਣ ਇੱਥੇ ਇੱਕ ਹੋਰ ਮੈਂ ਥੋੜ੍ਹਾ ਜਿਹਾ ਜੋ ਮੇਰੇ ਵੇਖਣ ਚ ਆਉਂਦਾ ਏ, ਅਸੀਂ ਕੁਛ ਜੀ ਚਕੂਟੇ ਦੀ ਸ਼ਕਲ ਜ਼ਰੂਰ ਲੈ ਲੈਂਦੇ ਹਾਂ, ਪਰ ਚਕੂਟੇ ਦੇ ਵਿੱਚ ਅਸੀਂ ਕੇਸ ਖੁੱਲ੍ਹੇ ਨਹੀਂ ਰੱਖਦੇ। ਉਹ ਜ਼ਰੂਰ ਉਹਦੇ ਵਿੱਚ ਜੂੜਾ ਕਰ ਲਾਂਗੇ। ਜੂੜੇ ਦਾ, ਕੇਸਾਂ ਨੂੰ ਜੂੜਾ ਕਰਨਾ, ਇਹਦਾ ਵੀ ਫਲ ਹੋਰ ਏ ਤੇ ਖੁੱਲ੍ਹੇ ਰੱਖਣ ਦਾ ਵੀ ਹੋਰ ਏ। ਪਰ ਖੁੱਲ੍ਹੇ ਰੱਖਣ ਵਾਲਾ ਤੇ ਉੱਤੇ ਚਕੂਟਾ ਬੰਨ੍ਹਣ ਵਾਲਾ ਨਾ, ਇਹ ਗੁਰੂ ਕੇ ਪਿਆਰਿਓ, ਹਜ਼ੂਰ ਮਹਾਰਾਜ ਜੀ ਕਾ ਬਚਨ ਏ, ਇਹ ਸੰਤ ਖਾਲਸੇ ਵਿੱਚ ਆਉਣਾ। ਇਹ ਸੰਤ ਖਾਲਸੇ ਵਿੱਚ ਆਉਣਾ। ਤੇ ਜਿਹੜਾ ਸੰਤ ਖਾਲਸਾ ਹੋਵੇਗਾ, ਹਜ਼ੂਰ ਦਾ ਬਚਨ ਏ, ਜਿਹੜਾ ਸਾਹਿਬ 12ਵੇਂ ਜਾਮੇ ਦਾ ਬਚਨ ਏ, ਨਾ ਆਪ ਲੜੂੰ ਨਾ ਖਾਲਸਾ ਲੜਾਊਂ, ਪੱਟ ਬੀਰਨ ਸੇ ਬਾਂਧ ਮਰਵਾਊਂ। ਕਿ ਖਾਲਸੇ ਹੁਣ ਲੜਨਾ ਨਹੀਂ, ਸਿਰਫ ਇੰਨਾ ਹੋਣਾ ਕਿ ਸ਼ਕਤ ਨੇ ਕੰਮ ਕਰਨਾ, ਸ਼ਕਤ ਕੰਮ ਕਰਨਾ, ਸਫਾਈ ਹੋਈ ਜਾਣੀ ਹੈ। ਸਿਰਫ ਇੱਕ ਜਿਵੇਂ ਮਗਰੋਂ ਕੁਝ ਲੋਕ ਕਾਬਜ਼ ਹੀ ਹੁੰਦੇ ਨੇ, ਖਾਲਸੇ ਨੇ ਸਿਰਫ ਕਬਜ਼ਾ ਹੀ ਕਰਨਾ। ਇਹ ਹਜ਼ੂਰ ਫਰਮਾਇਆ, ਸੰਤ ਖਾਲਸਾ ਤੇ ਇਸ ਗੱਲ ਵਿੱਚ ਹੋਵੇਗਾ। ਹੁਣ ਜਿਹੜੇ ਜੀ ਕੋਈ ਸਰੀਰ, ਮੈਂ ਅਰਜ਼ ਕਰਨ ਲੱਗਾ, ਕੋਈ ਇਸ ਗੱਲ ਦਾ ਗੁੱਸਾ ਨਾ ਕਰਿਓ, ਕਿਉਂਕਿ ਮੈਂ ਜਿਹੜਾ ਵੀ ਬਚਨ ਕਰਾਂਗਾ, ਕੋਸ਼ਿਸ਼ ਮੇਰੀ ਇਹੀ ਹੁੰਦੀ ਏ ਕਿ ਮੈਂ ਮਹਾਰਾਜ ਕੀ ਹੱਦ ਤੋਂ ਲਾਂਭੇ ਨਾ ਜਾਵਾਂ, ਉਹੀ ਬਚਨ ਕਰਾਂ ਜਿਹੜਾ ਮੈਂ ਸੁਣਿਆ, ਉਹ ਵੀ ਕੋਲ ਹੁੰਦਿਆਂ ਜਿਹੜਾ ਸੁਣਿਆ। ਇੱਕ ਤੇ ਹੁੰਦਾ ਕਿਸੇ ਕੋਲ ਸੁਣ ਕੇ ਫਿਰ ਕਰਨਾ, ਤੇ ਮੈਂ ਉਹੀ ਕਰ ਰਿਹਾ ਜਿਹੜਾ ਮੈਂ ਕੋਲ ਹੁੰਦਿਆਂ ਸੁਣਿਆ। ਇਸ ਕਰਕੇ ਮੈਂ ਹਜ਼ੂਰ ਦੇ ਬਚਨ ਸੁਣਾਨਾ ਪਿਆ, ਇਹਦੇ ਵਿੱਚ ਕੋਸ਼ਿਸ਼ ਕਰਿਓ ਕਿ ਕੋਈ ਇਸ ਗੱਲ ਦਾ ਗੁੱਸਾ ਨਾ ਕਰੇ। ਹੁਣ ਦੂਸਰੇ ਖਾਲਸੇ ਨੂੰ ਜਿਹੜੇ ਜੂੜਾ ਕਰਦੇ ਨੇ ਤੇ ਚਕੂਟੇ ਤੋਂ ਵੱਧ ਪਰਨਾ ਬੰਨ੍ਹਦੇ ਨੇ, 2 ਮੀਟਰ ਦਾ ਬੰਨ੍ਹ ਲਿਆ, 3 ਦਾ, ਕਈ ਬੰਨ੍ਹਦੇ ਨੇ। ਤੇ ਜੂੜਾ ਵੀ ਕਰਦੇ ਆ। ਜੂੜਾ ਤੇ ਮੈਂ ਪਹਿਲਾਂ ਹੀ ਦੱਸਿਆ ਕਿ ਕਈ ਲੋਕ ਸਾਡੇ ਵਿੱਚ ਐਸੇ ਨੇ ਜੀ ਕਿ ਜਿਹੜੇ ਚਕੂਟਾ ਵੀ ਬੰਨ੍ਹ ਲੈਣਗੇ ਤੇ ਵਿੱਚ ਜੂੜਾ ਹੀ ਕਰਨਗੇ। ਪਰ ਜੂੜਾ ਨਹੀਂ ਕਰਨਾ ਚਾਹੀਦਾ, ਖੁੱਲ੍ਹੇ ਕੇਸ ਰੱਖਣੇ ਚਾਹੀਦੇ ਨੇ। ਇਹ ਜਿਹੜੀ ਸ਼ਕਤ ਵੀ ਉਤਰਨੀ ਏ, ਇਹਦਾ ਵੀ ਇਹ ਇੱਕ ਗੱਲ ਨੋਟ ਕਰ ਲਓ ਕਿ ਇਹ ਵੀ ਖੁੱਲ੍ਹੇ ਕੇਸਾਂ ਵਾਲਿਆਂ ਦੇ ਅੰਦਰ ਉਤਰਨੀ ਏ।
جیہڑا شکت دا پہرا آؤنا نا، ایہہ وی خاص کر کے کھلے کیساں والیاں دے آؤنا۔ اچھا، ہن جیہڑے نہیں رکھدے، جوڑا کردے نیں یا وڈا پرنا بنھدے نیں، ایہناں بارے غریب نواز جی ایہہ عرض کیتی، حکم کیتا کہ ایہناں نوں سمیں انوسار دوجی کار وچ رلنا پینا۔ دوجی کار کیہڑی ہونی اے؟ جیہڑی یدھ والی اے، جیہڑی یدھ والی اے، اوہدے وچ ایہناں آ جانا۔ جیویں کہ ویکھو نا، کئی آہندے نیں، بھائی تسیں شری صاحب نہیں پاندے۔ ایہدی وجہ اک، جیہڑی شری صاحب اے، اوہدا دھرم بڑا سخت اے، اوہدا دھرم بہت سخت اے۔ اسیں پا تے لیندے آں، پر اوہدا دھرم اے کہ دھرم دی رکھیا کرنی۔ کسے ماڑے نوں جے کوئی دکھ دیندا تاں اوہنوں روکنا اے، اوہنوں ویکھ کے لنگھ نہیں جانا۔ جیہدے کول شری صاحب ایہہ شکت سمجھی جاندی اے، ایہدا دھرم بڑا تگڑا اے۔ حضور فرمایا کہ اجے ایہہ گل ساڈے کول ہے نہیں، اسیں اجے صرف مالا پھیرنی اے تے مہاراج کی رضا مننی اے، مہاراج کی رضا مننی اے تے بھانا مننا۔ اچھا، فیر کچھ سریر سن ساڈے، اجے اوہ ہیگے نیں، ہن اوہ لنگر چ سیوا کردے نیں۔ پہلاں مال دی سیوا کردے سن، مہاراج کول مجھاں گائیاں وی سن، حویلی سی۔ اوہ باہروں اکثر تہانوں پتہ اے پنڈاں چک کے لیاؤنیاں ہوندیاں نیں۔ سیوا سنگھ نام اے اوہدا، ہن ایس ویلے لنگر چ سیوا کردا۔ اوہ کہن لگا، مہاراج جی، اسیں جدوں پنڈاں چک کے لیاؤندے آں سر تے، کجھ ایسی پنڈ ہوندی اے، ایسا پٹھے یا کوئی چیز ہوندی اے جیہڑی سر نوں چبھن والی ہوندی اے۔ تے ہن جے چکوٹا ای بدھا ہووے، فرض کیتا، تے اوس ویلے جے بھارا کپڑا نہ بنھیا ہووے گا تے اوہ سر نوں دکھ ملدا اے۔ سانوں کی حکم اے؟ کیونکہ اوہ اوس ویلے حاضری وچ ایہہ سیوا کردے سن۔ اوہدا جواب کی آیا، حکم کی ہویا؟ آکھن لگے، ایہدا مطلب ایہہ نہیں کہ تسیں ایہہ کم کردے ہو تے اس کم نوں سمجھ کے اوس گل نوں دوجی نوں بھل جاؤ۔ اوہ تے گھڑی پل واسطے پنڈ بنھنی اے، چکنی اے، جو کچھ وی کرنا۔ پر ایہہ تھوڑا کہ تساں ہر ویلے ای پنڈ سر تے چکنی اے۔ اجازت نہیں دتی۔
ਤੇ ایہناں نوں، ਭਾਨ ਸਿੰਘ ਹੋਣਾਂ ਨੂੰ اوہ ਲੁਹਾ ਕੇ ਪਰਨਾ ਜੋ ਕੁਛ ਵੀ اوہناਂ ਬੱਧਾ ਸੀ, ਹਜ਼ੂਰ ਗਰੀਬ ਨਵਾਜ਼ ਜੀ ਇਹ ਚਕੂਟਾ ਬਣਾਇਆ। ਤੇ ਹਜ਼ੂਰ ਇਹ ਵੀ ਫਰਮਾਇਆ ਕਿ ਚਕੂਟੇ ਦਾ ਅਸਲ ਮਤਲਬ ਚਾਰ ਕੁੰਟਾਂ ਏ। ਇਹ ਖਾਲਸੇ ਨੇ ਉਹ ਜਿਹੜਾ ਅਸੀਂ ਪੜ੍ਹਦੇ ਹਾਂ ਨਾ ਕਰਨੀ ਨਾਮੇ ਵਿੱਚ, ਉਦੇ ਅਸਤ ਲੋ ਹਮੀ ਹੈ। ਉਦੇ ਹੁੰਦਾ ਜਿੱਥੋਂ ਸੂਰਜ ਉਗਦਾ ਤੇ ਅਸਤ ਹੁੰਦਾ ਜਿੱਥੇ ਡੁੱਬਦਾ। ਇਹ ਚਾਰ ਕੁੰਟਾਂ ਹੋ ਗਈਆਂ, ਮਗਰ ਕੀ ਰਿਹਾ? ਉਦੇ ਅਸਤ ਲੋ ਹਮੀ ਹੈ, ਅਵਰ ਨਾ ਰਹਿਸੀ ਕੋਈ। ਰਈਅਤ ਹੋਏ ਸਭ ਮਿਲੇਂਗੇ ਤਰੇ ਜਗਤ ਮੇਂ। ਕਿ ਇਹ ਬਾਕੀ ਜਿੰਨੀ ਪਬਲਿਕ ਏ, ਰਾਜੇ ਮਹਾਰਾਜੇ ਨੇ, ਇਹ ਨਾ ਸੋਚਿਓ ਕਿ ਐਡੀਆਂ ਐਡੀਆਂ ਸ਼ਕਤੀਆਂ ਨੇ, ਬਾਹਰਲੀਆਂ ਕੰਟਰੀਆਂ ਜਿਹੜੀਆਂ ਨੇ, ਕਿਸੇ ਨਹੀਂ ਰਹਿਣਾ। ਬਲਕਿ ਇੱਥੋਂ ਤੱਕ ਵੀ ਹੁਕਮ ਹੈ, ਪਹਿਲੋਂ ਮਰੇਂਗੇ ਉਨ ਦੇਸਨ ਕੇ ਲੋਗ। ਵੇਖੋ, ਇੱਕ ਬੜੀ ਸਿੱਧੀ ਜਿਹੀ ਤੁਕ ਏ। ਤੁਰਕ ਗਇਓ, ਤੁਰਕ ਗਇਓ, ਤੁਰਕ ਮੁਸਲਮਾਨ ਵੱਲ ਸਿੱਧਾ ਇਸ਼ਾਰਾ ਹੈ। ਤੁਰਕ ਗਇਓ, ਮੁੰਡਿਆ ਮੋਇਓ। ਮੁੰਡੀਏ ਦਾ ਵੀ ਕਿਹਨੂੰ ਫਰਕ ਰਹਿ ਗਿਆ? ਮੁੰਡਿਆ ਲਫ਼ਜ਼ ਕੀ ਏ? ਸਿਰ ਮੁੰਨਣਾ। ਤੁਰਕ ਗਇਓ, ਮੁੰਡਿਆ ਮੋਇਓ, ਜਗਿਓ ਖਾਲਸਾ ਮੀਤ। ਗੁਰੂ ਕੇ ਪਿਆਰਿਓ, ਇਹ ਖੇਡ, ਇਹ ਚਕੂਟੇ ਦੀ ਜਿਹੜੀ ਏ, ਇਹ ਚੌਂ ਕੁੰਟਾਂ ਵਿੱਚ ਖਿੱਲਰ ਰਹੀ ਏ। ਇਹ ਸਾਰੇ ਰਾਜ ਇੱਕ ਵੇਰਾ, ਕੋਈ ਚੀਜ਼ ਦੂਸਰੀ ਨਹੀਂ ਰਹਿਣੀ। ਫਿਰ ਕਿੰਨਾ ਰਾਜ ਇਹਦਾ ਕਿੰਨਾ ਦੱਸਿਆ? 14 ਸਹੰਸਰ ਬਰਖ ਲਗ। ਸਹੰਸਰ ਆਂਹਦੇ ਨੇ ਹਜ਼ਾਰ ਨੂੰ। 14,000 ਸਾਲ, 14 ਸਹੰਸਰ ਬਰਖ ਲਗ ਰਾਜ ਐਸਾ ਹੀ ਹੋਏ। ਇਹ ਇਹਨਾਂ 14,000 ਸਾਲ ਰਾਜ ਲਿਖਿਆ ਹੈ ਕਰਨੀ ਨਾਮੇ ਦੇ, ਇਹ ਕਰਨੀ ਨਾਮੇ ਦਾ ਬਚਨ। ਸੋ ਗੁਰੂ ਕੇ ਪਿਆਰਿਓ, ਇਹ ਚਕੂਟਾ ਜਿਹੜਾ ਹੈ, ਇਹ ਸੰਤ ਖਾਲਸੇ ਵਿੱਚ ਆਉਣਾ ਹੈ ਤੇ ਇਸ ਤੋਂ ਵੱਡਾ ਦਸਤਾਰ ਜਿਹੜਾ ਹੈ ਤੇ ਜੂੜਾ ਕਰਨਾ, ਇਹਨਾਂ ਨੂੰ ਜੰਗ ਦੀ ਕਾਰ ਵਿੱਚ ਰਲਣਾ ਪੈਣਾ। ਇਹ ਮਹਾਰਾਜ ਜੀ ਇਹਦਾ ਨਿਰਣਾ ਕਰ ਦਿੱਤਾ। ਤੇ ਅੱਗੋਂ ਕਿਸੇ ਦੀ ਖੁਸ਼ੀ ਹੈ, ਮੇਰਾ ਬਚਨ ਕਰਨ ਦਾ ਭਾਵ ਸਿਰਫ ਇੰਨਾ ਹੈ ਕਿ ਕਿਸੇ ਨੂੰ ਇਸ ਗੱਲ ਦਾ ਪਰਦਾ ਨਾ ਰਵੇ, ਗੁਰੂ ਕੇ ਬਚਨ ਦਾ ਇਹ ਨਾ ਹੋਵੇ, ਨਿਰਣਾ ਹੀ ਨਾ ਹੋਵੇ ਤੇ ਐਵੇਂ ਰੌਲੇ ਵਿੱਚ ਹੀ ਇਹ ਪਏ ਰਹੀਏ। ਇਹ ਜੋ ਜਿੰਨਾ ਕੁ ਮੈਂ ਬਚਨ ਕਰ ਰਿਹਾ, ਇਹ ਸਾਰਾ ਹਜ਼ੂਰ ਦੀ ਰਸਨਾ ਦਾ ਬਚਨ ਹੈ। ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਕੋਈ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਸੋ ਗੁਰੂ ਕੇ ਪਿਆਰਿਓ, ਹੁਣ ਜਿੰਨਾ ਜਿੰਨਾ ਸਾਡਾ ਪਿਆਰ ਹੈ ਮਹਾਰਾਜ ਨਾਲ, ਜਿੰਨਾ ਜਿੰਨਾ ਸਾਨੂੰ ਮਹਾਰਾਜ ਕਾ ਚਾਅ ਹੈ, ਓਨਾ ਓਨਾ ਸਾਨੂੰ ਕਰਨਾ ਚਾਹੀਦਾ ਹੈ। ਬਾਕੀ ਚਾਅ ਵੀ ਉਹਨਾਂ ਬਖਸ਼ਣਾ ਹੈ। ਸਾਰੇ ਰੰਗ ਮਹਾਰਾਜ ਕੇ ਨੇ। ਇਹ ਨਾ ਜਾਣਿਓ ਕਿ ਆਹ ਮਹਾਰਾਜ ਕਾ ਤੇ ਆਹ ਮਹਾਰਾਜ ਕਾ, ਨਹੀਂ। ਮਹਾਰਾਜ ਕੇ ਮਨਮੁਖ ਵੀ ਨੇ ਤੇ ਮਹਾਰਾਜ ਕੇ ਗੁਰਮੁਖ ਵੀ ਨੇ। ਉਹਨਾਂ ਲਈ ਕੋਈ ਦੋ ਨਹੀਂ ਹੈਗੇ, ਕਿਉਂਕਿ ਉਹਨਾਂ ਦੀ ਬਣਾਈ ਸਾਜਣਾ ਹੈ। ਦੈਂਤ ਵੀ ਤੇ ਮਹਾਰਾਜ ਬਣਾਏ, ਤੇ ਜਿਹੜੇ ਦੇਵਤੇ ਨੇ ਉਹ ਤੁਸੀਂ ਪੜ੍ਹੋ ਚੰਡੀ ਦੀ ਵਾਰ, ਪੜ੍ਹੋ ਚੰਡੀ ਚਰਿੱਤਰ, ਪੜ੍ਹੋ ਉਗਰਦੰਤੀ, ਉਹਦੇ ਵਿੱਚ ਕੀ ਦੱਸਿਆ? ਜਦ ਦੀ ਇਹ ਦੁਨੀਆ ਬਣੀ ਹੈ, ਇਹ ਦੋ ਚੀਜ਼ਾਂ ਇਸੇ ਤਰ੍ਹਾਂ ਰਹੀਆਂ ਨੇ। ਕਦੇ ਦੈਂਤ ਅੱਗੇ ਆ ਜਾਂਦੇ ਨੇ। ਹੁਣ ਮੈਂ ਇੱਕ ਹੋਰ ਅਰਜ਼ ਕਰ ਦਿਆਂ ਤੁਹਾਨੂੰ, ਹੈ ਵੀ ਇਹ ਭਰਾ ਨੇ, ਦੇਵਤੇ ਦੈਂਤ ਭਰਾ ਨੇ। ਇਹਨਾਂ ਦੇ ਬਾਪ ਦਾ ਨਾਮ ਸੀ ਕਸ਼ਯਪ ਮੁਨੀ। ਇਹਨਾਂ ਦੇ ਬਾਪ ਦਾ ਨਾਮ ਸੀ ਕਸ਼ਯਪ ਮੁਨੀ। ਉਹਦੇ ਦੋਵੇਂ ਪੁੱਤਰ ਨੇ, ਸਿਰਫ ਇਹਨਾਂ ਦੀਆਂ ਮਾਵਾਂ ਅਲੱਗ-ਅਲੱਗ ਸਨ। ਮਾਵਾਂ ਅਲੱਗ-ਅਲੱਗ ਸਨ, ਬਾਪ ਇੱਕ ਹੀ ਇਹਨਾਂ ਦਾ। ਇੱਕ ਚੋਂ ਦੈਂਤ ਨੇ, ਇੱਕ ਚੋਂ ਦੇਵਤੇ, ਤੇ ਭਰਾ ਨੇ, ਪਰ ਉਹ ਕਦੇ ਉਹਨਾਂ ਦੀ ਮਾਂ ਕਲਪਦੀ ਏ ਕਿ ਮੇਰੇ ਬੱਚਿਆਂ ਦਾ ਆਹ ਹਾਲ ਏ, ਉਹਨਾਂ ਨੂੰ ਮਹਾਰਾਜ ਵਾਰੀ ਦੇ ਦਿੰਦੇ ਨੇ। ਕਦੇ ਦੇਵਤਿਆਂ ਦੀ ਕਲਪਦੀ ਏ, ਫਿਰ ਦੇਵਤਿਆਂ ਨੂੰ ਵਾਰੀ ਦੇ ਦਿੰਦੇ ਨੇ। ਇਹ ਇਸ ਲਈ ਮਹਾਰਾਜ ਲਈ ਸਾਰੇ ਹੀ ਸਾਈ ਇੱਕੋ ਜਿਹੇ ਆ। ਪਰ ਹੁਣ ਜਿਸ ਰੰਗ 'ਚ ਅਸੀਂ ਬੋਲਨੇ ਆਂ ਪਏ, ਇਹਦੇ ਵਿੱਚ ਸਾਨੂੰ ਵੇਰਵਾ ਤੇ ਕਰਨਾ ਪੈਣਾ ਨਾ ਕਿ ਇਹਦਾ ਕੀ ਮੁੱਲ ਏ ਤੇ ਇਹਦਾ ਕੀ ਮੁੱਲ ਏ, ਉਹ ਦੱਸਣਾ ਪਏਗਾ। ਬਾਕੀ ਅਗਲੀ ਗੱਲ ਜਿਹੜੀ ਏ, ਉਹ ਤੇ ਮਹਾਰਾਜ ਦੇ ਹੱਥ 'ਚ ਏ। ਜੇ ਕਿ ਵੇਖੋ ਨਾ, ਜਿਹੜੇ ਮਹਾਰਾਜ ਕੇ ਪਿਆਰੇ ਨੇ, ਉਹ ਵੀ ਕੋਈ ਆਪੀ ਨਹੀਂ ਬਣਦੇ।
ਉਹਨਾਂ ਦੇ ਕਰਮ ਵਿੱਚ ਲਿਖਿਆ ਹੁੰਦਾ ਹੈ, ਤਾਂ ਕੋਈ ਮਹਾਰਾਜ ਨਾਲ ਪਿਆਰ ਕਰਦਾ। ਜਿਹੜਾ ਬੁਰਿਆਈ ਕਰਦਾ, ਉਹ ਵੀ ਕੋਈ ਆਪਣੀ ਮਰਜ਼ੀ ਨਾਲ ਨਹੀਂ ਕਰਦਾ। ਕਿਸੇ ਦਾ ਦਿਲ ਕਰਦਾ ਨਾਲੇ ਜੁੱਤੀਆਂ ਖਾਵਾਂ, ਨਾਲੇ ਬੁਰਾ ਬਣਾਂ ਤੇ ਮੈਂ ਬੁਰਾ ਕੰਮ ਕਰਾਂ? ਮਹਾਰਾਜ ਜੀ, ਇਹ ਬੜਾ ਇੱਕ ਬਰੀਕੀ ਦਾ ਬਚਨ ਜੇ ਜਿਹੜਾ ਮੈਂ ਹੁਣ ਦੱਸਣ ਲੱਗਾ। ਬਾਹਰ ਨਾ ਪੈਲੀ ਵਿੱਚ ਵੀ ਹੋਲਾ ਮਹੱਲਾ ਲੱਗਦਾ ਹੁੰਦਾ ਸੀ। ਜਿੱਧਰ ਜਗਦੇਵ ਸਿੰਘ ਹੋਣਾਂ ਦੀ ਪੈਲੀ ਹੈ ਨਾ, ਇਹਨੂੰ ਬਗੀਚੀ ਵੀ ਆਂਹਦੇ ਸਨ। ਤੇ ਇੱਥੇ ਲੱਗਾ ਹੋਲਾ ਮਹੱਲਾ ਤੇ ਸਾਰੇ ਸਰੀਰ ਉੱਠ ਕੇ ਚਲੇ ਗਏ। ਤੇ ਕੁਦਰਤੀ ਮੈਂ ਵੀ ਕੋਲ ਸਾਂ। ਤੇ ਗਰੀਬ ਨਵਾਜ਼ ਜੀ ਬਾਅਦ ਚ ਜਿਵੇਂ ਦੋ ਚਾਰ ਸਰੀਰਾਂ ਨਾਲ ਉਂਝ ਵਿਚਾਰ ਕਰਦੇ ਨੇ, ਆਂਹਦੇ ਨੇ, ਵੇਖੋ ਪਿਆਰਿਓ, ਜਿਹੜੇ ਸਨ ਨਾ ਹਰਨਾਕਸ਼, ਹਰਨਾਕਸ਼ ਸੀ ਤੇ ਉਹਦੇ ਉਲਟ ਦੂਸਰਾ, ਇਹ ਵੀ ਭਰਾ ਸਨ। ਇਹ ਜੈ ਤੇ ਵਿਜੈ ਸਨ, ਬੜੀ ਲੰਬੀ ਚੌੜੀ ਸਾਖੀ ਏ। ਜੈ ਤੇ ਵਿਜੈ ਸੱਚਖੰਡ ਵਿੱਚ ਮਹਾਰਾਜ ਕੇ ਇਹ ਪਹਿਰੇਦਾਰ ਸਨ। ਤੇ ਮਹਾਰਾਜ ਆਪਣੀ ਮਰਜ਼ੀ ਨਾਲ ਇਹਨਾਂ ਨੂੰ ਆਪਣਾ ਕੁਛ ਵਿਖਾਲਣ ਵਾਸਤੇ ਧਰਤੀ ਤੇ ਭੇਜਿਆ ਸੀ। ਇਹ ਫਿਰ ਇਹ ਪੁਆਇੰਟ ਦੀ ਗੱਲ ਇਹ ਸੀ ਕਿ ਜਦੋਂ ਇਹ ਆਉਣ ਲੱਗੇ ਤੇ ਆਖਣ ਲੱਗੇ, ਸਾਡਾ ਦਿਲ ਨਹੀਂ ਕਰਦਾ, ਤੇ ਸਾਨੂੰ ਦੱਸੋ ਅਸੀਂ ਇੱਥੇ ਕਿਵੇਂ ਆਵਾਂਗੇ ਜਲਦੀ? ਵੇਖੋ ਮਹਾਰਾਜ ਕਾ ਜਵਾਬ, ਆਂਹਦੇ ਨੇ, ਮੇਰੇ ਨਾਲ ਵੈਰ ਰੱਖੋਗੇ ਨਾ, ਮੇਰੇ ਨਾਲ ਵੈਰ ਰੱਖੋਗੇ ਤੇ ਤਿੰਨ ਜਨਮ ਲੱਗਣਗੇ, ਪਰ ਦੁਨੀਆ ਤੇ ਤੁਹਾਨੂੰ ਬੁਰਾ ਬੁਰਾ ਕਹਿਣਗੇ, ਤੁਹਾਡੀ ਨਿੰਦਿਆ ਹੋਵੇਗੀ। ਵੇਖੋ ਨਾ, ਹਰਨਾਕਸ਼ ਭਾਵੇਂ ਕਿਵੇਂ ਸੀ, ਦੁਸ਼ਟ ਹੀ ਆਖਿਆ ਉਹਨੂੰ। ਰਾਵਣ ਨੂੰ ਕੀ ਕਿਹਾ? ਕੰਸ ਨੂੰ ਕੀ ਕਿਹਾ? ਕਿਸੇ ਚੰਗਾ ਕਿਹਾ? ਬੁਰਿਆਈ ਕੀਤੀ। ਅੱਛਾ, ਇਹ ਤਿੰਨ ਜਨਮ ਇਹਨਾਂ ਦੇ ਹੀ ਸਨ। ਅੱਛਾ, ਉਸ ਤੋਂ ਬਾਅਦ ਆਖਣ ਲੱਗੇ, ਜੇ ਕਰੋਗੇ ਮੇਰੀ ਭਗਤੀ, ਅਨੰਨ ਭਗਤੀ, ਪ੍ਰੇਮਾ ਭਗਤੀ, ਜਿਹੜਾ ਸਵਾਸ ਸਵਾਸ ਨਾਮ ਜਪਣਾ, ਤੇ ਫੇਰ ਲੱਗਣਗੇ ਸੱਤ ਜਨਮ। ਉਹ ਆਖਣ, ਪਰ ਦੁਨੀਆ ਤੁਹਾਡੀ ਉਸਤਤ ਕਰੇਗੀ। ਭਗਤਾਂ ਦੀ ਲੋਕੀ ਉਸਤਤ ਹੀ ਕਰਦੇ ਨੇ, ਪਰ ਜਨਮ ਸੱਤ ਲੱਗਣਗੇ। ਆਂਹਦੇ ਨੇ, ਇਹਨਾਂ ਨੇ ਇਹ ਕਬੂਲਨਾਮਾ ਕੀਤਾ ਕਿ ਮਹਾਰਾਜ ਜੀ, ਭਾਵੇਂ ਸਾਡੀ ਹੋਵੇ ਨਿੰਦਿਆ, ਭਾਵੇਂ ਸਾਡਾ ਕੁਛ ਹੋਵੇ, ਅਸੀਂ ਤੁਹਾਡੇ ਕੋਲ ਜਲਦੀ ਆਉਣਾ ਚਾਹੁੰਦੇ ਹਾਂ। ਉਹ ਫਿਰ ਇਹਨਾਂ ਦੇ ਭਾਗਾਂ ਵਿੱਚ ਮਹਾਰਾਜ ਵਿਖਾਣਾ ਹੀ ਐਸਾ ਖੇਲ ਸੀ। ਉਹ ਫਿਰ ਇਹਨਾਂ ਦੇ ਤਿੰਨ ਜਨਮ ਲੱਗੇ, ਇਹ ਤਿੰਨ ਜਨਮ ਲੱਗ ਕੇ ਫਿਰ ਆਪਣੇ ਟਿਕਾਣੇ ਤੇ ਚਲੇ ਗਏ। ਭਾਵ ਕਹਿਣ ਤੋਂ ਮਹਾਰਾਜ ਆਂਹਦੇ ਨੇ ਬਚਨ ਸੁਣਾ ਕੇ, ਸਾਨੂੰ ਦੱਸੋ ਕਿ ਜਿਨ੍ਹਾਂ ਦਾ ਮਹਾਰਾਜ ਨਾਲ ਇੰਨਾ ਪਿਆਰ ਸੀ, ਉਹਨਾਂ ਆਪਣੇ ਆਪ ਨੂੰ, ਆਪਣੀ ਨਿੰਦਿਆ ਝੱਲ ਲਈ। ਲੋਕਾਂ ਦੁਸ਼ਟ ਕਿਹਾ ਉਹਨਾਂ ਨੂੰ, ਉਹਨਾਂ ਉਹ ਵੀ ਝੱਲ ਲਿਆ। ਪਰ ਕੀ ਕੀਤਾ? ਆਖਿਆ, ਅਸੀਂ ਤੁਹਾਡੇ ਕੋਲ ਜਲਦੀ ਆਈਏ। ਆਖਣ ਲੱਗੇ, ਫਿਰ ਉਹ ਭਗਤ ਹੋਏ ਕਿ ਉਹ ਮਹਾਰਾਜ ਕੇ ਉਲਟ ਹੋਏ? ਸੋ ਗੁਰੂ ਕੇ ਪਿਆਰਿਓ, ਸਾਰੀ ਖੇਲ ਮਹਾਰਾਜ ਕੀ ਏ, ਕੋਈ ਚੰਗਾ ਨਹੀਂ, ਕੋਈ ਮਾੜਾ ਨਹੀਂ, ਜੇ ਉਹ ਪਰਮੇਸ਼ਰ ਵਾਲੇ ਪਾਸੇ ਚਲੇ ਜਾਈਏ। ਪਰ ਫਿਰ ਵੀ ਜਿਹੜਾ ਹੁਣ ਬਚਨ ਕਰਦੇ ਆਂ, ਇਹ ਇਸ ਕਰਕੇ ਕਰਦੇ ਆਂ ਕਿ ਸਾਨੂੰ ਸਭ ਨੂੰ ਇਸ ਗੱਲ ਦਾ ਗਿਆਨ ਹੋ ਜੇ। ਉਹ ਸਾਡੀ ਮਰਜ਼ੀ, ਜਾਂ ਜਿਹਦੀ ਜਿਹਦੀ ਜੋ ਜੋ ਕਰਮ ਏ, ਉਹਦੀ ਉਹ ਮਰਜ਼ੀ ਏ, ਜੋ ਉਹ ਚਾਹੇ ਉਹ ਕਰੇ, ਪਰ ਕਰਾਣਾ ਮਹਾਰਾਜ ਹੀ ਏ। ਜੇ ਇਹ ਜਾਣਾਂਗੇ ਕਿ ਮਹਾਰਾਜ ਕਰਾਂਦੇ ਨੇ, ਫਿਰ ਆਪੇ ਹੀ ਉਹਨਾਂ ਭਲਾ ਹੀ ਕਰਾਣਾ। ਤੇ ਜੇ ਅਸੀਂ ਆਹ ਸਮਝਾਂਗੇ ਅਸੀਂ ਕਰਨੇ ਆਂ, ਤੇ ਫਿਰ ਕਾਬੂ ਆ ਜਾਵਾਂਗੇ। ਇਹ ਸੀ ਚਕੂਟੇ ਬਾਰੇ ਕਿ ਚਕੂਟਾ ਬੰਨ੍ਹਣਾ ਜਿਹੜਾ ਹੈ, ਉਹ ਇੰਨਾ ਜ਼ਰੂਰੀ ਹੈ ਕਿ ਜੇ ਤੇ ਹਾਂ ਸੰਤ ਖਾਲਸਾ ਬਣਨਾ ਹੈ, ਤੇ ਚਕੂਟਾ ਬੰਨ੍ਹੋ, ਕੇਸ ਖੁੱਲ੍ਹੇ ਰੱਖੋ। ਤੇ ਜੇ ਦੂਜੀ ਕਾਰ ਚ ਆਉਣਾ ਤਾਂ ਉਹ ਫਿਰ ਉਹ ਵੀ ਤੇ ਹੈ ਹੀ ਹੈ, ਦੋ ਸਾਰੀਆਂ ਚੀਜ਼ਾਂ ਹੈਗੀਆਂ। ਇਹ ਚਕੂਟੇ ਬਾਰੇ ਅੱਜ ਇੰਨਾ ਕੁ ਮੈਂ ਇਹ ਅੰਦਰ ਸੀ ਕਿ ਇਹਦਾ ਇਹ ਬਚਨ ਸੁਣਾ ਛੱਡੀਏ।